ਆਹ ਡਰਾਈਵਰੀ ਹੈ ਜੀ ਰਾਜ ਕੁਮਾਰ ਜੀ ਹੋਰਾਂ ਦੀ। ਇਹਨਾਂ ਦਾ ਜਿਹੜਾ ਬਾਬਾ ਸੀਗਾ ਇੱਕ ਹੀ ਹੈ ਤੇ ਗਾਂਹ ਬੱਚੇ ਹੋ ਗਏ, ਗਾਂਹ ਬੱਚਿਆਂ ਦੇ ਗਾਂਹ ਬੱਚੇ ਹੋ ਗਏ ਤੇ ਉਹੀ ਦਸ ਪੰਦਰਾਂ ਘਰ ਹੈ ਜੀ। ਬਾਪੂ ਜੀ ਹੋਰੀ ਢਿੱਲੇ ਸੀਗੇ ਤੇ ਉਹਨਾਂ ਨੂੰ ਪਾਣੀ ਆਪਾਂ ਨਹਿਰਾਂ ਤੋਂ ਲਿਆ ਕੇ, ਉੱਥੇ ਨਲਕੇ ਲੱਗੇ ਹੈ ਜੀ, ਸਾਡੇ ਪਾਣੀ ਬਹੁਤੇ ਵਧੀਆ ਨਹੀਂ ਗੇ, ਉੱਥੋਂ ਲਿਆ ਕੇ ਪਵਾਉਂਦੇ ਆ ਜੀ। ਕੋਈ ਪੰਜਾਬ 'ਚ ਵਿਹਲਾ ਨਹੀਂ ਰਹਿਣ ਦੇਣਾ ਤੇ ਪ੍ਰਵਾਸੀ ਆਪੇ ਘਟ ਜਾਣਗੇ। ਸਰਦਾਰ ਇਕਬਾਲ ਸਿੰਘ ਰਹਿੰਦੇ ਹੈ ਜੀ, ਇਸ ਕਰਕੇ ਨਹੀਂ ਕਿ ਮੇਰੇ ਉਹ ਰਿਸ਼ਤੇਦਾਰ ਹੈ, ਇਸ ਕਰਕੇ ਕਿ ਉਹਨਾਂ ਨੇ ਰਾਜਨੀਤੀ ਕੀਤੀ ਹੈ ਜੀ ਬਹੁਤ ਸਾਫ਼ ਸੁਥਰੀ। ਇਹ ਡੌਗ ਹੈ ਜੀ, ਬਹੁਤ ਪਿਆਰਾ ਹੈ। ਆਹ ਡਰਾਈਵਰੀ ਹੈ ਜੀ ਰਾਜ ਕੁਮਾਰ ਜੀ ਹੋਰਾਂ ਦੀ। ਇਹ ਪਾਣੀ ਦੀਆਂ ਬੋਤਲਾਂ ਦੇਖ ਸਕਦੇ ਹੋ ਤੁਸੀਂ। ਇਹ ਬਾਪੂ ਜੀ ਹੋਰੀ ਢਿੱਲੇ ਸੀਗੇ ਤੇ ਉਹਨਾਂ ਨੂੰ ਪਾਣੀ ਆਪਾਂ ਨਹਿਰਾਂ ਤੋਂ ਲਿਆ ਕੇ, ਉੱਥੇ ਨਲਕੇ ਲੱਗੇ ਹੈ ਜੀ, ਸਾਡੇ ਪਾਣੀ ਬਹੁਤੇ ਵਧੀਆ ਨਹੀਂ ਗੇ, ਉੱਥੋਂ ਲਿਆ ਕੇ ਪਵਾਉਂਦੇ ਆ ਜੀ। ਤੇ ਚੱਲ ਜਿੰਨਾ ਆਪਾਂ ਵੱਧ ਤੋਂ ਵੱਧ ਮਾਂ-ਬਾਪ ਦਾ ਖਿਆਲ ਰੱਖ ਲਈਏ ਉਨਾ ਹੀ ਵਧੀਆ ਜੀ। ਆਹ ਗੁਰਦੁਆਰਾ ਸਾਹਿਬ ਦਾ ਸੁਆਗਤੀ ਗੇਟ ਹੈ ਜੀ, ਪਿੰਡ ਗੋਲੂ ਕਾ ਮੋੜ, ਇਹ ਜ਼ਿਲ੍ਹਾ ਫਿਰੋਜ਼ਪੁਰ ਚ ਫਾਜ਼ਿਲਕਾ, ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀ ਹੈ ਜੀ। ਆਹ ਰੋਡ ਹੈ ਜੀ, ਐਫ ਐਫ ਰੋਡ। ਆਹ ਆਪਣੇ ਖੇਤ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਤੁਹਾਨੂੰ ਟਰੈਕਟਰ ਦਿਖਾਉਣੇ ਆ ਜੀ। ਅੱਜ ਨਵਾਂ ਡਰਾਈਵਰ ਇੰਟਰੋਡਿਊਸ ਹੋਇਆ ਜੀ ਪੰਜਾਬ 'ਚ। ਤੇ ਆਹ ਟਰੈਕਟਰ 'ਚ ਦੇਖ ਸਕਦੇ ਹੋ ਜੀ, ਟਰੈਕਟਰ ਜਿਹੜਾ ਚੱਲ ਰਿਹਾ ਹੈ, ਇਹਨੂੰ ਅੱਜ ਮੇਰਾ ਬੇਟਾ ਚਲਾ ਰਿਹਾ ਜੀ। ਇਹ ਨੌਵੀਂ ਕਲਾਸ 'ਚ ਪੜ੍ਹਦਾ ਹੈ ਚੰਡੀਗੜ੍ਹ ਦੇ ਕਨਵੈਂਟ ਸਕੂਲ 'ਚ। ਤੁਹਾਨੂੰ ਤਾਂ ਦਿਖਾ ਰਹੇ ਹਾਂ ਜੀ, ਸਾਰੇ ਬੱਚਿਆਂ ਨੂੰ ਆਪਾਂ ਕੰਮ ਲਾਉਣਾ ਹੈ। ਕੋਈ ਪੰਜਾਬ 'ਚ ਵਿਹਲਾ ਨਹੀਂ ਰਹਿਣ ਦੇਣਾ ਤੇ ਪ੍ਰਵਾਸੀ ਆਪੇ ਘਟ ਜਾਣਗੇ। ਹਾਂਜੀ, ਅਸੀਂ ਆ ਐਫ ਐਫ ਰੋਡ ਹੈ ਜੀ, ਫਿਰੋਜ਼ਪੁਰ ਫਾਜ਼ਿਲਕਾ ਰੋਡ, ਇਹਦੇ ਤੋਂ ਅਸੀਂ ਮੁੜਨ ਜਾ ਰਹੇ ਹਾਂ ਜੀ ਪਿੰਡ ਤਰਪਾਲ ਕੇ। ਇਹਨੂੰ ਮੈਂ ਜੀ ਇਤਿਹਾਸਕ ਪਿੰਡ ਇਸ ਲਈ ਕਹਿਣਾ ਕਿਉਂਕਿ ਇੱਥੇ ਸਰਦਾਰ ਇਕਬਾਲ ਸਿੰਘ ਰਹਿੰਦੇ ਹੈ ਜੀ। ਇਸ ਕਰਕੇ ਨਹੀਂ ਕਿ ਮੇਰੇ ਉਹ ਰਿਸ਼ਤੇਦਾਰ ਹੈ, ਇਸ ਕਰਕੇ ਕਿ ਉਹਨਾਂ ਨੇ ਰਾਜਨੀਤੀ ਕੀਤੀ ਹੈ ਜੀ ਬਹੁਤ ਸਾਫ਼ ਸੁਥਰੀ, ਵੱਢੀ ਨਹੀਂ ਖਾਧੀ, ਕਿਸੇ ਤੋਂ ਦੋ ਰੁਪਏ ਦੇ ਵੀ ਰਵਾਦਾਰ ਨਹੀਂ ਗੇ। ਤੇ ਉਹਨਾਂ ਦਾ ਆਹ ਸਾਹਮਣੇ ਪਿੰਡ ਹੈ ਜੀ, ਇੱਕ ਛੋਟਾ ਜਿਹਾ ਪਿੰਡ ਹੈ ਇਹ ਗੁਰੂ ਹਰਸਹਾਏ ਹਲਕੇ ਦਾ, ਤੇ ਜ਼ਿਲ੍ਹਾ ਇਹ ਫਾਜ਼ਿਲਕਾ ਚ ਆਉਂਦਾ, ਪਹਿਲਾਂ ਇਹ ਫਿਰੋਜ਼ਪੁਰ ਚ ਸੀਗਾ। ਤੇ ਉਹਨਾਂ ਦੇ ਫਰਜ਼ੰਦ ਦੋ ਬੇਟੇ ਹੈ ਜੀ, ਦੋ ਬੇਟੀਆਂ ਹੈ। ਬੇਟੀ ਇੱਕ ਪ੍ਰੋਫੈਸਰ ਹੈ, ਇੱਕ ਉਹਨਾਂ ਦੀ ਬੇਟੀ ਮੇਰੀਆਂ ਭੈਣਾਂ ਹੈ ਜੀ, ਉਹ ਵੱਡੀਆਂ, ਇੱਕ ਅਮਰੀਕਾ ਰਹਿੰਦੇ ਹੈ। ਇੱਕ ਵੱਡੇ ਬਾਈ ਜੀ ਹੈ, ਬਾਈ ਭੁਪਿੰਦਰ, ਭਿੰਦੂ ਕਹਿ ਦਿੰਦੇ ਪਿਆਰ ਨਾਲ ਬਾਈ ਨੂੰ। ਤੇ ਇੱਕ ਛੋਟੇ ਬੇਟੇ ਹੈ ਜੀ, ਉਹ ਹੈ ਜੀ ਸ਼ਿਵ, ਸ਼ਿਵ ਤਰਪਾਲਕੀ ਪ੍ਰਨਾਊਂਸ ਕੀਤਾ ਜਾਂਦਾ ਉਹਨਾਂ ਸਮਾਜ 'ਚ। ਤੇ ਸਾਡੇ ਬਹੁਤ ਅਜ਼ੀਜ਼ ਨੇ, ਅਸੀਂ ਪੁਰਾਣੇ ਰਿਸ਼ਤੇਦਾਰ ਵੀ ਹਾਂ ਤੇ ਮਿੱਤਰ ਵੀ ਹਾਂ, ਤੇ ਬਾਈ ਸ਼ਿਵ ਦੇ ਵਾਈਫ ਮੇਰੇ ਭੈਣ ਲੱਗਦੇ ਆ। ਤੇ ਨਾਲ ਦੀ ਨਾਲ ਦੇਖੋ ਕੰਮ ਜਾ ਰਿਹਾ।
ਇਹ ਆਪਣੇ ਦੋਸਤਾਂ ਦੀ ਜ਼ਮੀਨ ਹੈ ਜੀ। ਪਿੰਡ ਨੂੰ, ਇਸ ਪਿੰਡ ਨੂੰ ਜੀ ਜਿਹੜਾ ਰਸਤਾ ਜਾ ਰਿਹਾ ਹੈ, ਇਹ ਹਰਾ ਭਰਿਆ ਵੀ ਹੈ, ਇਹ ਵੀ ਦੇਖਣ ਨੂੰ ਚੰਗਾ ਲੱਗਦਾ ਜੀ।
ਕਰਮਾ ਬਹੁਤ ਫੁੱਲ।
ਇਹ ਵੀ ਸਾਰੇ ਐਫਰਟਸ ਇਹਨਾਂ ਪਰਿਵਾਰਾਂ ਦੇ ਹੀ ਹੈ। ਮੈਂ ਪਹਿਲੇ ਹੀ ਦੱਸ ਕੇ ਹਟਿਆ, ਇੱਥੇ ਇਹਨਾਂ ਦਾ ਜਿਹੜਾ ਬਾਬਾ ਸੀਗਾ ਇੱਕ ਹੀ ਹੈ, ਤੇ ਗਾਂਹ ਬੱਚੇ ਹੋ ਗਏ, ਗਾਂਹ ਬੱਚਿਆਂ ਦੇ ਗਾਂਹ ਬੱਚੇ ਹੋ ਗਏ, ਤੇ ਉਹੀ ਦਸ ਪੰਦਰਾਂ ਘਰ ਹੈ ਜੀ। ਬਹੁਤ ਇਤਫਾਕ ਪਿਆਰ ਨਾਲ ਰਹਿੰਦੇ ਹੈ।
ਰਾਣੇ ਬਾਗ ਲਾਇਆ, ਬੜੇ ਬੂਟੇ ਤੋਂ ਦਵਾਈ ਇੰਡੀਅਨ।
ਇਹ ਇੱਕ ਦੇਖ ਰਹੇ ਹੋ ਜੀ, ਕੁਝ ਪੇੜ ਲੱਗੇ ਹੈ, ਛੋਟਾ ਕਿਚਨ ਗਾਰਡਨ ਕਹਿ ਲਓ ਵਿੱਚ, ਤੇ ਬਾਗ ਹੈ ਜੀ। ਇਹ ਮੇਰੇ ਮਿੱਤਰ ਪਵਨ ਤਰਪਾਲ ਕੇ ਹੈ ਜੀ, ਮੇਰੇ ਖਾਸ ਫਰੈਂਡ ਹੈ, ਇਹ ਉਹਨਾਂ ਦਾ। ਤੇ ਅਸੀਂ ਪਹੁੰਚ ਗਏ ਹਾਂ ਜੀ। ਇਹ ਗੇਟ ਹੈ ਜੀ ਪਵਨ ਦਾ, ਤੇ ਗਾਂਹ ਵਾਲਾ ਜਿਹੜਾ ਘਰ ਦੇਖ ਸਕਦੇ ਹੋ ਤੁਸੀਂ, ਐਂਟਰੀ ਸ਼ੁਰੂ ਹੋ ਗਈ ਹੈ।
ਚਾਚੇ ਛੱਬੀ ਦਾ।
ਇਹ ਜੀ ਸਰਦਾਰ ਇਕਬਾਲ ਸਿੰਘ, ਸਾਡੇ ਅੰਕਲ ਅਜ਼ੀਜ਼ ਸਾਨੂੰ ਬਹੁਤ ਪਿਆਰ ਕਰਦੇ ਆ ਤੇ ਅਸੀਂ ਉਹਨਾਂ ਨੂੰ ਕਰਦੇ ਹਾਂ।
ਆਹ ਚੀਜ਼ ਬਹੁਤ ਵਧੀਆ ਲੱਗੀ।
ਤੇ ਆਓ ਆਪਾਂ ਝਾਤ ਮਾਰਦੇ ਹਾਂ ਜੀ ਕੁਛ। ਇਹ ਹਵੇਲੀ ਹੈ ਜੀ ਵੀਰ ਸ਼ਿਵ ਹੋਰਾਂ ਦੀ, ਤੇ ਇਹ ਦੇਖ ਸਕਦੇ ਹਾਂ ਜੀ ਘਰ ਦੀ ਐਂਟਰੀ ਹੈ।
ਆਹ ਚੀਜ਼ ਬਹੁਤ ਪਿਆਰੀ ਲੱਗੀ ਮੈਨੂੰ।
ਹਾਂ, ਨਹੀਂ ਨਹੀਂ, ਵਧੀਆ ਬਣਿਆ ਜੀ ਘਰ। ਇਹ ਡੌਗ ਹੈ ਜੀ, ਬਹੁਤ ਪਿਆਰਾ ਹੈ।
ਮੈਨੂੰ ਤਾਂ ਪਤਾ ਸੀ।
ਇੱਕ ਵਾਰ ਇਹ ਖੁਸ਼ਬੂ ਸੁੰਘ ਲੈਣ ਤਾਂ ਫਿਰ ਇਹ
ਬੰਦਾ ਬਣ ਜਾ ਇਹਦਾ ਘਰ।
ਹੂੰ
ਇਹਦਾ ਘਰ ਹੀ।
ਕਟਿੰਗ ਕਰਾਈ ਜਾਂਦੇ ਆ ਬਾਈ ਜੀ। ਮੈਂ ਕਿਹਾ ਜੀ ਜਾ ਆਉਣੇ ਵੀ ਜਾਣਾ ਚਾਹੀਦਾ ਜੀ ਚਲੋ।
ਮੇਰਾ ਤਾਂ ਵੱਡੇ ਮਾਂ ਨਾਲ ਨਹੀਂ, ਕਲਾਸ ਫੈਲੋ ਨਹੀਂ, ਮੇਰਾ ਵੱਡੇ ਮਾਂ ਨਾਲ ਬਹੁਤ ਜ਼ਿਆਦਾ ਪਿਆਰ ਹੈ।
ਹਾਂ, ਤੁਹਾਡੇ ਦਾ ਕਲਾਸ ਫੈਲੋ ਹੈ। ਹਾਂਜੀ, ਅੱਛਾ,
ਚੁਹੱਤਰ ਪਝੱਤਰ ਤੋਂ, ਬਹੱਤਰ ਤਿਹੱਤਰ ਤੋਂ ਬਾਅਦ ਚ ਵੀ ਸ਼ਿਵ ਨੂੰ ਮਿਲਣ ਲੱਗੇ ਰਵੀ ਜੋ
ਠੀਕ ਹੈ, ਠੀਕ ਠੀਕ।
ਮੇਰਾ ਵੀ ਡੈਡੀ ਰਵੀ ਨਾਲ ਤੁਹਾਡੇ ਕਰਕੇ ਹੋਇਆ ਸੀ, ਮੈਨੂੰ ਕਿਹੜਾ ਕੋਈ ਜਾਣਦਾ
ਭਰਾ ਮੇਰੇ ਕਰਕੇ
ਆ
ਸੀ ਉਹ।
ਇਹ ਬਾਤ
ਹਾਂਜੀ ਹਾਂਜੀ, ਬੈਠੋ ਅੰਕਲ ਜੀ ਤੁਸੀਂ ਬੈਠੋ।
ਜੀਤ ਮਰ ਗਿਆ।
ਆ ਕੋਈ ਨਹੀਂ, ਜੀਪ ਕਰ ਲੈਣਗੇ ਜੀ।
ਜਿਵੇਂ
ਹਾਂਜੀ ਬਾਈ ਜੀ, ਅਸੀਂ ਤਰਪਾਲ ਕੇ ਤੋਂ ਤੁਰ ਪਏ ਹਾਂ ਜੀ ਪਿੰਡ ਮਰੜਾ ਨੂੰ। ਤੇ ਬਾਪੂ ਜੀ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਮੂਹਰਲੀ ਸੀਟ ਤੇ ਬੈਠੇ ਹੈ ਤੇ ਰਾਜ ਕੁਮਾਰ ਗੱਡੀ ਚਲਾਉਂਦੇ ਹੈ। ਤੇ ਮੈਂ ਇੱਕ ਜ਼ਿਕਰ ਕਰਨਾ ਭੁੱਲ ਗਿਆ ਸੀ ਜੀ ਇਹਨਾਂ ਦੇ ਪੋਤਿਆਂ ਬਾਰੇ। ਉਹ ਵੀ ਦੋਵੇਂ ਅਮਰੀਕਾ ਦੇ ਵਿੱਚ ਬਹੁਤ ਵਧੀਆ ਸੈਟਲ ਨੇ ਤੇ ਬਹੁਤ ਆਗਿਆਕਾਰੀ ਤੇ ਮਾਂ-ਬਾਪ ਦੇ ਚੰਗੇ ਸੰਸਕਾਰ, ਜਿਵੇਂ ਕਿ ਬਾਪ ਹਾਂ ਬੇਟੀ ਬਾਰੇ ਮੈਂ ਜ਼ਿਕਰ ਕਰ ਚੁੱਕਾ ਜੀ।
ਬੇਟੀ ਵੀ ਉੱਧਰ ਅਮਰੀਕਾ ਵਿੱਚ,
ਤੇ
ਜਵਾਈ ਉੱਧਰ ਟਰਾਂਸਪੋਰਟ ਇੰਜੀਨੀਅਰ ਹੈ ਅਮਰੀਕਨ government,
ਅੱਛਾ, ਹਾਂ ਠੀਕ ਹੈ ਜੀ। ਉਹਨਾਂ ਦਾ ਜਵਾਈ ਬਾਪੂ ਜੀ ਦੱਸ ਰਹੇ ਕਿ ਉਹ ਇੰਜੀਨੀਅਰ ਹੈ ਜੀ ਉੱਥੇ transport department 'ਚ, ਸੀ ਸੀਨੀਅਰ ਇੰਜੀਨੀਅਰ।
transport department, American transport, senior engineer, senior ਵੱਡੇ ਵੱਡੇ ਬਰਾਜ ਦੇ ਐਨਓਸੀ ਉਹ ਦਿੰਦਾ ਹੈ।
ਤੇ ਉਹ ਰਹਿੰਦੇ ਕਿਹੜੇ ਸ਼ਹਿਰ ਹੈ?
ਪੈਨਸਿਲਵੇਨੀਆ, ਹੈਰਿਸਬਰਗ, ਹੈਰਿਸਬਰਗ ਰਾਜਧਾਨੀ ਪੈਨਸਿਲਵੇਨੀਆ ਦੀ।
ਅੱਛਾ, ਹੈਰਿਸਬਰਗ ਹੈ ਜੀ, ਹਾਂਜੀ। ਤੇ
ਇਹ ਗੱਡੀ ਰਾਜੂ ਦੀ ਤੇਰੀ ਹੈ?
ਇਹ ਨਹੀਂ, ਜੀਪ ਮੇਰੀ ਹੈ ਜੀ।
ਅੱਛਾ, ਇਹ ਕਦੋਂ ਬਣਾਈ ਹੈ?
ਇਹ ਹੋ ਗਏ ਜੀ ਦੋ ਢਾਈ ਸਾਲ।
ਚੱਲ, ਕਿਹੜੀ ਇੰਜਨ ਕਿਹੜਾ?
ਇਹਦੇ 'ਚ ਪੈਟਰੋਲ ਓਰੀਜਨਲ ਜੀ, ਹੈਰੀਕੈਨ।
Very good.
ਹਾਂ, ਉਹ ਰੀਸਟੋਰ ਹੀ ਕੀਤੀ ਹੈ ਜੀ।
ਟਰਾਲੀ ਬਣਾਈ ਇਹਦੀ?
ਹਾਂ, ਟਰਾਲੀ ਵੀ ਹੈ, ਟਰਾਲਰ ਵੀ ਹੈਗਾ ਜੀ, ਉਹ ਓਰੀਜਨਲੀ ਜਿਹੜਾ ਆਰਮੀ ਦਾ ਆਉਂਦਾ ਉਹੀ ਹੈ ਜੀ।
ਅੱਛਾ ਅੱਛਾ।
ਤੇ ਅੱਗੇ ਵੀ ਆਪਾਂ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਕਰਦੇ ਚੱਲਾਂਗੇ ਜੀ। ਇਹ ਬਾਪੂ ਜੀ ਇਲੈਕਸ਼ਨ ਵੀ ਲੜੇ ਸੀ ਜੀ, ਅਕਸਰ ਜਿੱਤ ਜਿੱਤੇ ਜਿੱਤ ਹੀ ਗਏ ਸੀ ਜੀ, ਸਿਰਫ ਸਤਾਰਾਂ ਸੋਲਾਂ ਵੋਟਾਂ ਦਾ ਹੀ ਫਰਕ ਰਹਿ ਗਿਆ ਸੀ ਤੇ ਹਰਾਤਾ ਸੀ।
ਹਾਂ, ਰਾਤ ਤੱਕ ਗਿਆ ਸੀ।
ਜਿਵੇਂ ਸਰਕਾਰਾਂ ਬਣ ਜਾਂਦੀਆਂ ਜੀ ਤੇ ਫਿਰ ਉੱਪਰੋਂ ਪ੍ਰੈਸ਼ਰ ਆ ਜਾਂਦੇ।
ਹਾਂ, ਅਸੀਂ ਨਿ- ਅਸੀਂ ਅਸੀਂ ਨਿੱਕੇ ਸੀ ਉਦੋਂ।
ਹਾਂ, ਅਸੀਂ ਛੋਟੇ ਸੀ ਜੀ।
ਹਾਂ, ਅਸੀਂ ਛੋਟੇ ਸੀ।
ਹਾਂ, ਮੀਡੀਆ ਨਹੀਂ ਸੀ, ਜੇ ਹੁੰਦਾ ਤਾਂ ਸ਼ਾਇਦ ਆ।
ਸਹੀ ਤਰ੍ਹਾਂ ਦੀ ਗੱਲ ਹੈ।
ਚੰਡੀਗੜ੍ਹ ਹੀ ਰਹਿੰਦੇ ਸੀ, ਸਰਪੰਚ ਘਰ ਹੈ। ਹਾਂਜੀ, ਸਾਨੂੰ ਦੋ ਹਜ਼ਾਰ ਸ਼ਿਮਲਾ 'ਚ ਗ੍ਰਿਫਤਾਰੀ ਹੋਈ ਸੀ ਜੀ ਸਾਡੀ ਜੀ। ਅੱਛਾ। ਉੱਥੇ ਜੀ ਆਪਣੀ ਮੀਟਿੰਗ ਸੀਗੀ ਤੇ ਸਾਡਾ ਮਸਲਾ ਵੀ ਉਹਨਾਂ ਨੇ ਉਠਾਇਆ ਸੀ ਕਿਸਾਨ ਜਥੇਬੰਦੀਆਂ ਨੇ, ਜਿਵੇਂ ਤਿੰਨ ਮੰਗਾਂ ਸੀਗੀਆਂ ਤੇ ਇੱਕ ਮੰਗ ਇਹ ਵੀ ਸੀਗੀ ਵੀ ਕਿਸਾਨ ਜਿਹੜੇ ਸ਼ਿਮਲਾ 'ਚ ਰਿਜ 'ਚ ਤੁਸੀਂ ਫੜੇ ਆ, ਵੀ ਉਹ ਕਿਉਂ ਇੰਨਾ ਅਤਿਆਚਾਰੀਆਂ ਜ਼ੁਲਮਾਂ ਦਾ।
ਤੁਸੀਂ ਜਾਂਦੇ ਰਹੇ ਹੋ ਉਦੋਂ?
ਹਾਂਜੀ ਹਾਂਜੀ।